ਮੈਂ ਸੁਣਿਆ ਤੁਸੀਂ ਲੋਕਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਵੰਡ ਰਹੇ ਹੋ।
ਭਾਜੀ, ਪੰਜਾਹ ਪੰਜਾਹ ਹਜ਼ਾਰ ਨਹੀਂ, ਅਸੀਂ ਮਹੀਨੇ ਦਾ ਦੋ ਦੋ ਲੱਖ ਰੁਪਇਆ, ਸਾਲ ਦਾ ਚੌਵੀ ਚੌਵੀ ਲੱਖ ਰੁਪਇਆ ਦਵਾ ਰਹੇ ਹਾਂ। ਜਿਹੜੇ ਆਟੋ ਵਾਲੇ ਆ, ਉਹ ਆਟੋ ਛੱਡ ਕੇ ਆ ਜਾਣ, ਜਿਹੜੇ ਟਰੱਕ ਬੱਸ ਵਾਲੇ ਆ, ਉਹ ਟਰੱਕ ਬੱਸ ਛੱਡ ਕੇ ਆ ਜਾਣ, ਜਿਹੜੇ ਕਾਰ ਚਲਾਉਣਾ ਚਾਹੁੰਦੇ ਆ, ਉਹ ਕਾਰ ਛੱਡ ਕੇ ਆ ਜਾਣ। ਅਸੀਂ ਉਹਨਾਂ ਨੂੰ ਤੀਹ ਦਿਨਾਂ ਦੇ ਵਿੱਚ ਇਸ ਇੰਡੀਆ ਦੇ ਸਭ ਤੋਂ ਵੱਡੇ ਡਰਾਈਵਿੰਗ ਇੰਸਟੀਚਿਊਟ ਦੇ ਵਿੱਚ ਟਰਾਲਾ ਸਿਖਾ ਕੇ ਉਹਨਾਂ ਨੂੰ ਪੌਂਡ, ਯੂਰੋ, ਡਾਲਰ ਕਮਾਉਣ ਦਾ ਮੌਕਾ ਦੇਵਾਂਗੇ, ਦੁਬਈ, ਕੁਵੈਤ, ਕੈਨੇਡਾ, ਯੂਰਪ ਦੇ ਵਿੱਚ।
ਉਹ ਅਸਲੀ ਰੁਪਈਏ ਕਮਾਊਗਾ?
ਅਸਲੀ ਰੁਪਈਏ ਕਮਾਊਗੇ। ਜਿਹੜੇ ਤੁਸੀਂ ਭੇਜੇ ਆ, ਉਹਨਾਂ ਤੋਂ ਸਾਡੇ ਬਾਰੇ ਪੁੱਛ ਵੀ ਸਕਦੇ ਹੋ।
ਪਹਿਲਾਂ ਕਾਰ ਚਲਾਣੀ ਵੀ ਨਹੀਂ ਆਉਂਦੀ ਸੀ ਤੇ ਮੈਨੂੰ ਟਰਾਲਾ ਚਲਾਉਣਾ ਵੀ ਆ ਗਿਆ।
ਸਾਡੇ ਕੋਲ Road Transport Authority, Government of Punjab the licence ਆ ਜੀ। ਸਾਡੇ ਕੋਲ Automotive Skill Development Council, Government of India the licence ਆ।
ਇਹਦੇ ਵਿੱਚ ਬੰਦੇ ਨੂੰ ਪੜ੍ਹਿਆ ਲਿਖਿਆ ਹੋਣਾ ਚਾਹੀਦਾ?
ਦਸਵੀਂ ਪਾਸ ਹੋਣਾ ਜ਼ਰੂਰੀ ਆ ਤੇ ਬੰਦੇ ਨੂੰ ਬੇਸਿਕ ਇੰਗਲਿਸ਼ ਦੇ ਵਰਡਸ ਆਣੇ ਚਾਹੀਦੇ ਆ।
ਮਤਲਬ ਜੇ ਮੈਂ ਤੁਹਾਨੂੰ ਕਹਿੰਦਾ ਕਿ I can also go, ਤੇ ਮੈਨੂੰ ਇੰਨੀ ਕੁ ਅੰਗਰੇਜ਼ੀ ਆਂਦੀ, ਮੈਂ ਵੀ ਜਾ ਸਕਦਾ?
ਮੈਂ ਕਿਹਾ ਜੀ, ਤੁਸੀਂ ਇਹ ਦੱਸ ਦਿਓ ਕਿ this is left, this is straight, ਇਸ ਤਰ੍ਹਾਂ ਦਾ ਵੀ ਤੁਹਾਨੂੰ ਜੇ ਆਂਦਾ, ਟੁੱਟੀ ਫੁੱਟੀ ਇੰਗਲਿਸ਼ ਵੀ ਆਂਦੀ ਆ, ਅਸੀਂ ਤੁਹਾਨੂੰ ਇੰਟਰਵਿਊ ਪਾਸ ਕਰਨ ਜੋਗਾ ਕਰ ਦਿਆਂਗੇ। ਜਿਹੜੇ ਸਾਡੇ ਕੋਲ ਟ੍ਰੇਨਰ ਨੇ, ਉਹ ਯੂਕੇ ਤੋਂ, ਕੈਨੇਡਾ ਤੋਂ, ਕੁਵੈਤ ਅਤੇ ਦੁਬਈ ਤੋਂ ਟ੍ਰੇਨਡ ਕੀਤੇ ਹੋਏ ਟ੍ਰੇਨਰ ਨੇ। ਅੱਜ ਤੱਕ ਅਸੀਂ ਤੀਹ ਹਜ਼ਾਰ ਤੋਂ ਵੱਧ ਬੰਦਿਆਂ ਨੂੰ ਬਾਹਰ ਭੇਜ ਚੁੱਕੇ ਹਾਂ। ਅਸੀਂ ਟਰਾਲਾ ਤਾਂ ਸਿਖਾਉਂਦੇ ਹੀ ਆ, ਟਰਾਲੇ ਦੇ ਨਾਲ ਅਸੀਂ ਟਰੱਕ ਦਾ, ਬੱਸ ਦਾ ਕੋਰਸ ਵੀ ਕਰਵਾਉਂਦੇ ਆ ਤੇ ਇਸ ਤੋਂ ਇਲਾਵਾ ਅਸੀਂ ਫੋਰਕ ਲਿਫਟ ਦੀ ਟ੍ਰੇਨਿੰਗ ਵੀ ਦਿੰਦੇ ਆ। ਫੋਰਕ ਲਿਫਟ ਉਮੀਦਵਾਰ ਦਸ ਦਿਨ ਦੇ ਵਿੱਚ ਸਿੱਖ ਸਕਦਾ ਆ। ਇਸ ਦੀ ਬਹੁਤ ਜ਼ਿਆਦਾ ਰਿਕੁਆਇਰਮੈਂਟ ਹੈਗੀ ਆ ਆਪਣੇ ਇੰਡੀਆ ਦੇ ਵਿੱਚ, ਗਲਫ ਦੇ ਵਿੱਚ, ਯੂਰਪ ਦੇ ਵਿੱਚ, ਹਰੇਕ ਵੇਅਰ ਹਾਊਸ, ਪੋਰਟ ਦੇ ਉੱਤੇ। ਭਾਜੀ, ਜੇ ਤੁਸੀਂ ਕੈਨੇਡਾ ਦੀ ਗੱਲ ਕੀਤੀ ਤਾਂ ਮੈਂ ਤੁਹਾਨੂੰ ਦੱਸ ਦਿਆਂ, ਸਾਡੇ ਕੋਲ ਬਹੁਤ ਹਾਈ ਟੈਕਨੋਲੋਜੀ ਦਾ ਸਿਮੂਲੇਟਰ ਆ। ਤੁਹਾਨੂੰ ਪ੍ਰੋਪਰ ਫੀਲਿੰਗ ਆਏਗੀ ਕਿ ਤੁਸੀਂ ਰੀਅਲ ਦੇ ਵਿੱਚ ਇਹ ਟਰਾਲਾ ਬਰਫ਼ ਦੇ ਵਿੱਚ ਹੀ ਚਲਾ ਰਹੇ ਆ। ਇੰਡੀਆ ਦੇ ਵਿੱਚ ਬੰਦਾ ਸਿੱਖ ਕੇ ਟਰਾਲਾ ਚਲਾਉਂਦਾ ਆ ਤਾਂ ਘੱਟ ਤੋਂ ਘੱਟ ਮਹੀਨੇ ਦੀ ਪੈਂਤੀ ਹਜ਼ਾਰ ਰੁਪਇਆ। ਜੇ ਉਹ ਗਲਫ ਦੇ ਵਿੱਚ ਜਾਂਦਾ ਆ, ਉਹਦੀ ਸਟਾਰਟਿੰਗ ਪੰਜਾਹ ਹਜ਼ਾਰ ਤੋਂ ਲੈ ਕੇ ਸੱਤਰ ਪਝੱਤਰ ਹਜ਼ਾਰ ਤੱਕ ਆ। ਔਰ ਜੇ ਉਹ ਯੂਰਪ ਦੇ ਵਿੱਚ ਜਾਂਦਾ ਆ, ਯੂਰਪ ਦੇ ਵਿੱਚ ਉਹਦੀ ਸੈਲਰੀ ਡੇਢ ਲੱਖ ਤੋਂ ਸ਼ੁਰੂ ਹੋ ਕੇ ਢਾਈ ਲੱਖ ਤੱਕ ਜਾਂਦੀ ਆ। ਇਸ ਟਾਈਮ ਤੇ ਜਿਹੜੀ ਸਭ ਤੋਂ ਜ਼ਿਆਦਾ ਸ਼ਾਰਟੇਜ ਆਫ ਸਕਿੱਲ ਸਾਰੀ ਕੰਟਰੀਆਂ ਦੇ ਵਿੱਚ ਹੈਗੀ ਆ, ਉਹ ਟਰਾਲਾ ਡਰਾਈਵਰ ਦੀ ਹੈਗੀ। ਸਾਡੇ ਕੋਲ ਹੁਣ ਵੀ ਹਿਮਾਚਲ ਤੋਂ, ਹਰਿਆਣਾ ਤੋਂ, ਯੂਪੀ ਤੋਂ, ਬੰਬੇ ਤੋਂ, ਹਰ ਜਗ੍ਹਾ ਤੇ ਬੰਦੇ ਆ ਰਹੇ ਆ।
ਇੱਕ ਭਾਈ ਸਾਹਿਬ ਹੋਰ ਸਵਾਲ ਆ ਰਿਹਾ ਜੰਮੂ ਤੋਂ, ਕਹਿੰਦੇ ਮੈਂ ਇੱਥੇ ਆ ਗਿਆ ਤੇ ਭਾਈ ਸਾਹਿਬ ਰਹੂੰਗਾ ਕਿੱਥੇ?
ਸਰ, ਅਸੀਂ ਇੱਥੇ ਟ੍ਰੇਨਿੰਗ ਦੇ ਨਾਲ ਨਾਲ ਆਪਣੇ ਇੰਸਟੀਚਿਊਟ ਦੇ ਵਿੱਚ ਹੋਸਟਲ ਦੀ ਫੈਸਿਲਿਟੀ ਵੀ ਦਿੰਦੇ ਆ। ਜਿਹੜੇ ਵੀ ਕੈਂਡੀਡੇਟ ਸਾਡੇ ਕੋਲ ਇੱਥੇ ਇੰਟਰਵਿਊ ਦੇ ਵਿੱਚ ਸਿਲੈਕਟ ਹੁੰਦੇ ਆ, ਉਹ ਆਪਣੇ ਜਿਹੜਾ ਸਾਡਾ EMPLOYER ਆ, ਉਹਨਾਂ ਦੀ ਅਕਮੋਡੇਸ਼ਨ, ਉਹਨਾਂ ਦੀ ਟਰਾਂਸਪੋਰਟੇਸ਼ਨ, ਉਹਨਾਂ ਦੀ ਮੈਡੀਕਲ ਇੰਸ਼ੋਰੈਂਸ, ਇਹ ਸਾਰੀਆਂ ਫੈਸਿਲਿਟੀਆਂ ਉਹ ਸਾਡਾ EMPLOYER ਦਿੰਦਾ ਆ ਇਹਨਾਂ ਨੂੰ। ਅਸੀਂ ਇੱਕ ਰਿਕਾਰਡਿੰਗ ਦੀ ਫੈਸਿਲਿਟੀ ਪ੍ਰੋਵਾਈਡ ਕਰਦੇ ਆ। ਜੇ ਕੋਈ ਡਰਾਈਵਰ ਸਾਡੇ ਕੋਲ ਆਂਦਾ ਆ, ਅਸੀਂ ਉਹਦੀ ਪ੍ਰੋਪਰ ਇੱਕ ਵੀਡੀਓ ਰਿਕਾਰਡ ਕਰਕੇ ਟਰਾਲਾ ਚਲਾਉਂਦੇ ਹੋਏ ਦੀ ਉਹਨੂੰ ਅਸੀਂ ਬਣਾ ਕੇ ਰਿਕਾਰਡ ਕਰਕੇ ਦੇ ਸਕਦੇ ਆ, ਜੋ ਆਪਣੇ EMPLOYER ਨੂੰ ਭੇਜ ਸਕਦਾ ਆ।
ਇੱਥੇ ਸਾਰੇ ਤੁਹਾਡੇ ਕੈਮਰੇ ਲੱਗੇ ਹੋਏ ਆ?
ਹਾਂਜੀ, ਇੱਥੇ ਸਾਡੇ ਕੋਲ ਸੌ ਤੋਂ ਵੱਧ ਕੈਮਰੇ ਲੱਗੇ ਹੋਏ ਆ।
ਕੈਮਰੇ?
ਸੌ ਤੋਂ ਵੱਧ ਕੈਮਰੇ ਟਰੈਕ 'ਚ ਲੱਗੇ ਹੋਏ ਆ ਔਰ ਹਰ ਇੱਕ ਵਹੀਕਲ ਦੇ ਅੰਦਰ ਵੀ ਕੈਮਰਾ ਆ। ਤੁਸੀਂ ਸਟੀਅਰਿੰਗ ਕਿਸ ਤਰ੍ਹਾਂ ਘੁਮਾ ਰਹੇ ਹੋ, ਉਹਦਾ ਵੀ ਤੁਹਾਨੂੰ ਦਿਖੇਗਾ, ਤੁਸੀਂ ਕਿਸ ਸਪੀਡ ਤੇ ਚਲਾ ਰਹੇ ਹੋ, ਉਹ ਵੀ ਦਿਖੇਗਾ। ਜਦ ਅਸੀਂ ਪਿਛਲੀ ਸਾਈਡ ਤੇ ਜਾਂਦੇ ਆ ਤੇ ਸਾਡੇ ਕੋਲ ਸੀਮੈਂਟਡ ਟਰੈਕ ਹੈਗੇ ਆ, ਜੋ ਇੰਟਰਨੈਸ਼ਨਲ ਸਟੈਂਡਰਡ ਦੇ ਅਕੋਰਡਿੰਗ ਬਣੇ ਹੋਏ ਆ।
ਅੱਛਾ।
ਪ੍ਰੈਕਟੀਕਲ ਤਾਂ ਸਿਖਾਉਂਦੇ ਹੀ ਆ, ਉਹਦੇ ਨਾਲ ਅਸੀਂ ਥਿਉਰੀ ਦੀ ਟ੍ਰੇਨਿੰਗ, ਦਿੰਨੇ ਆ ਤਾਂ ਕਿ ਹਰ ਇੱਕ ਬੰਦੇ ਨੂੰ ਪਤਾ ਹੋਵੇ ਕਿ ਵਹੀਕਲ ਦੇ ਵਿੱਚ ਪਾਰਟਸ ਕੀ ਕੀ ਕੰਮ ਕਰਦੇ ਨੇ, ਉਹਨਾਂ ਦਾ ਕੀ ਕੀ ਮਤਲਬ ਆ। ਜਿਹੜੀ ਸਾਡੀ ਕੰਪਨੀ J S D C group ਆ, Ministry of External Affair, Government of India ਤੋਂ ਸਰਟੀਫਾਈਡ ਆ। ਸੋ ਇਸ ਕਰਕੇ ਅਸੀਂ ਵਰਲਡ ਦੇ ਕਿਸੇ ਵੀ ਕੋਨੇ ਦੇ ਵਿੱਚ ਆਪਣੇ ਸਕਿਲਡ ਵਰਕਰਸ ਜਾਂ ਅਨਸਕਿਲਡ ਵਰਕਰ ਨੂੰ ਬਾਹਰ ਵਰਕ ਵੀਜ਼ਾ ਦੇ ਉੱਤੇ ਭੇਜ ਸਕਦੇ।
ਅੱਛਾ,
ਸਰ, ਸਾਡਾ ਇੰਡੀਆ ਤੋਂ ਬਾਹਰ ਦੁਬਈ ਅਤੇ ਅਬੂ ਧਾਬੀ ਦੇ ਵਿੱਚ ਵੀ ਆਫਿਸ ਹੈਗਾ ਆ। ਡੀਪੀ ਵਰਲਡ ਕੰਪਨੀ ਆ ਪੋਰਟ ਦੇ ਉੱਤੇ, ਉਹਦੇ ਡੈਲੀਗੇਟ ਸਾਡੇ ਕੋਲ ਆ ਰਹੇ ਅਗਲੇ ਹਫਤੇ ਇੰਟਰਵਿਊ ਕਰਨ। ਸਾਰੇ ਗੋਰੇ ਇੱਥੇ ਇੰਟਰਵਿਊ ਆ ਕਰਨ ਆ ਰਹੇ ਆ। ਇੱਥੇ ਹੀ ਉਹਨਾਂ ਨੂੰ ਸਿਲੈਕਟ ਕਰੂਗੇ। ਸਿਲੈਕਸ਼ਨ ਤੋਂ ਬਾਅਦ ਉਹਨਾਂ ਨੂੰ ਸੇਮ ਡੇ ਜਾਂ ਉਸ ਦੇ ਦੌਰਾਨ ਹੀ ਉਹਨਾਂ ਨੂੰ ਆਫਰ ਲੈਟਰ ਵੀ ਮਿਲ ਜਾਵੇਗਾ ਤੇ ਉਹਨਾਂ ਦੀ ਜੌਬ ਦੀ ਕਨਫਰਮੇਸ਼ਨ ਸੇਮ ਡੇ ਹੋ ਜਾਏਗੀ।
ਤੇ ਇਹਦੇ ਵਿੱਚ ਭਾਜੀ ਜਿਹੜੇ ਲੋਕੀ ਗੱਡੀ ਚਲਾਉਣਾ ਜਿਹਨੂੰ ਆਉਂਦੀ ਹੈ ਉਹੀ ਜਾ ਸਕਦਾ ਜਾਂ ਮਤਲਬ ਹੋਰ ਕੋਈ ਬੰਦਾ ਵੀ ਜਾ ਸਕਦਾ, ਜਿੱਦਾਂ ਮੰਨ ਲਓ ਖੇਤੀਬਾੜੀ ਵਾਲਾ ਬੰਦਾ ਹੈਗਾ?
ਖੇਤੀਬਾੜੀ ਵਾਲਾ ਬੰਦਾ ਜਿੱਦਾਂ ਉਹਨੂੰ ਟਰੈਕਟਰ ਚਲਾਉਣਾ ਆਂਦਾ ਆ ਤੇ ਉਹਦੇ ਕੋਲ ਲਾਈਟ ਲਾਇਸੈਂਸ ਹੈਗਾ, ਉਸ ਨੂੰ ਅਸੀਂ ਇੱਥੇ ਆਪਣੇ ਇੰਸਟੀਚਿਊਟ ਦੇ ਵਿੱਚ ਟ੍ਰੇਨਿੰਗ ਦੇਵਾਂਗੇ। ਟ੍ਰੇਨਿੰਗ ਤੋਂ ਬਾਅਦ ਉਹਨੂੰ ਇੱਕ ਸਰਟੀਫਿਕੇਟ ਦੇਵਾਂਗੇ। ਜਿਹੜਾ ਸਾਡਾ ਸਰਟੀਫਿਕੇਟ ਆ, ਉਹ ਉਹਦਾ ਲਾਇਸੈਂਸ ਬਣਾਉਣ 'ਚ ਤਾਂ ਮਦਦ ਕਰੇਗਾ ਹੀ, ਉਹ ਜੇ ਆਪਣੀ ਕੋਈ ਵੀ ਇੰਟਰਵਿਊ ਦਿੰਦਾ ਆ, ਉਹ ਚਾਹੇ ਇੰਡੀਆ 'ਚ ਆ ਚਾਹੇ ਉਹ ਅਬਰੋਡ ਦੇ ਵਿੱਚ ਆ, ਉਹ ਸਰਟੀਫਿਕੇਟ ਸਾਡੇ ਦੀ ਵੈਲਿਡਿਟੀ ਹਰ ਜਗ੍ਹਾ ਤੇ ਐਜ਼ ਅ ਟ੍ਰੇਨਿੰਗ ਵੀ ਹੈਗੀ ਆ। ਇਸ ਤੋਂ ਇਲਾਵਾ ਅਸੀਂ ਹਰ ਤਰ੍ਹਾਂ ਦੀ ਹੋਰ ਸਕਿਲਡ ਆ, ਜਿਵੇਂ ਆਪਣਾ ਕਾਰਪੈਂਟਰ ਆ, ਮੈਸਨ ਆ, ਇਲੈਕਟ੍ਰੀਸ਼ੀਅਨ, ਪਲੰਬਰ ਹੋ ਗਏ ਜਾਂ ਸਿਕਿਉਰਿਟੀ ਗਾਰਡ ਹੋ ਗਏ ਜਾਂ ਹੋਰ ਤਰ੍ਹਾਂ ਦੇ ਹੋਰ ਵੀ ਜਿਹੜੇ ਟੈਕਨੀਸ਼ੀਅਨਸ ਨੇ, ਉਹ ਹਰ ਤਰ੍ਹਾਂ ਦੇ ਬੰਦਿਆਂ ਨੂੰ ਅਸੀਂ ਟ੍ਰੇਨਿੰਗ ਵੀ ਦਿੰਦੇ ਆ ਤੇ ਉਹਨਾਂ ਦੀ ਪਲੇਸਮੈਂਟ ਵੀ ਕਰਵਾਉਂਦੇ ਆ।
ਤੇ ਉਹਦੀ ਜ਼ਿੰਮੇਵਾਰੀ ਤੁਹਾਡੀ?
ਉਹਦੀ ਜ਼ਿੰਮੇਵਾਰੀ ਸਾਡੀ। ਉਮੀਦਵਾਰ ਮਿਹਨਤ ਨਾਲ ਦਿਲੋਂ ਕੰਮ ਕਰੇ, ਸਿੱਖੇ ਔਰ ਬਾਹਰ ਜਾ ਕੇ ਵੀ ਅੱਛੇ ਤਰੀਕੇ ਨਾਲ ਕੰਮ ਕਰੇ, ਉਹਦੀ ਜ਼ਿੰਮੇਵਾਰੀ ਅਸੀਂ ਪੂਰੀ ਲਵਾਂਗੇ।
ਕਿਸੇ ਵੀ ਤਰ੍ਹਾਂ ਦਾ ਸਾਡੇ ਕੋਲ ਕੈਂਡੀਡੇਟ ਆ ਜਾਵੇ, ਟ੍ਰੇਨੀ ਆ ਜਾਵੇ, ਚਾਹੇ ਉਹਨੇ ਕਾਰ ਨਹੀਂ ਵੀ ਚਲਾਈ ਹੋਈ, ਅਸੀਂ ਉਹਨਾਂ ਨੂੰ ਵੀ ਸਿਖਾ ਦੇਵਾਂਗੇ ਜੀ।
ਬਹੁਤ ਵਧੀਆ ਟ੍ਰੇਨਿੰਗ ਦਿੰਦੇ ਸਰ ਜਿਹੜੇ ਆ, ਬਹੁਤ ਹੀ ਵਧੀਆ ਤਰ੍ਹਾਂ ਸਮਝਾਉਂਦੇ ਸਾਨੂੰ।
ਉਹਨਾਂ ਨੇ ਸਾਨੂੰ ਜੋ ਦੱਸਿਆ ਸੀ, ਜਿੱਦਾਂ ਗਾਈਡਲਾਈਨ ਦਿੱਤੀਆਂ, ਉਸ ਹਿਸਾਬ ਨਾਲ ਅਸੀਂ ਗੱਡੀ ਚਲਾਈ।
ਇੰਗਲਿਸ਼ ਸਪੀਕਿੰਗ ਦੀਆਂ ਕਲਾਸਾਂ ਵੀ ਇਹ ਲਵਾਉਂਦੇ ਆ ਅਤੇ ਡਿਵੈਲਪਮੈਂਟ ਵੀ ਕਰਦੇ ਆ, ਸਕਿੱਲ ਬੇਸ, ਆਪਣੇ ਪਰਸਨੈਲਿਟੀ ਬੇਸ 'ਤੇ ਇੰਟਰਵਿਊ ਦੀ ਤਿਆਰੀ ਵਗੈਰਾ ਵੀ ਕਰਵਾਉਂਦੇ ਆ ਜੀ।
ਸਿਰਫ ਚਲਾਉਣਾ ਹੀ ਸਭ ਕੁਝ ਨਹੀਂ ਹੁੰਦਾ, ਉਹਦੇ ਬਾਰੇ ਪ੍ਰੋਪਰ ਥਿਓਰੈਟੀਕਲੀ ਨੌਲੇਜ ਵੀ ਦਿੱਤੀ ਜਾਂਦੀ ਹੈ। ਤਾਂ ਕਰਕੇ W S O ਜਿਹੜਾ ਹੈ ਉਹ ਇੰਪੋਰਟੈਂਟ।
ਮੈਂ ਸਾਰੇ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ, ਉਹ ਜਿੱਥੇ ਵੀ ਜੇਕਰ ਉਹ ਆਪਣਾ ਟਰਾਲਾ ਸਿੱਖਣਾ ਚਾਹੁੰਦੇ ਆ, ਪਹਿਲਾਂ ਉਹ ਇੰਸਟੀਚਿਊਟ ਦੇ ਵਿੱਚ ਵਿਜ਼ਿਟ ਕਰੋ, ਉੱਥੋਂ ਦਾ ਇਨਫਰਾਸਟ੍ਰਕਚਰ ਦੇਖੋ, ਉੱਥੋਂ ਦੇ ਟ੍ਰੇਨੀਜ਼ ਜਿਹੜੇ ਟ੍ਰੇਨਰ ਨੇ ਉਹਨਾਂ ਨੂੰ ਮਿਲੋ। ਜਿਹੜੇ ਬੰਦੇ ਡੇਲੀ ਟਰੈਵਲ ਕਰਨਾ ਚਾਹੁੰਦੇ ਆ, ਹੋਸਟਲ ਨਹੀਂ ਲੈਣਾ ਚਾਹੁੰਦੇ ਆ, ਅਸੀਂ ਰਾਮਾ ਮੰਡੀ ਚੌਂਕ ਤੋਂ ਆਪਣੇ ਇੰਸਟੀਚਿਊਟ ਤੱਕ ਉਹਨਾਂ ਨੂੰ ਆਪਣੀ ਵੈਨ ਦੀ ਫੈਸਿਲਿਟੀ ਦਿੰਦੇ ਆ।
ਬੜੇ ਲੋਕ ਇੰਡੀਆ ਦੇ ਵਿੱਚ ਵਿਹਲੇ ਬੈਠੇ ਆ ਜਿਨ੍ਹਾਂ ਨੂੰ ਕੰਮ ਨਹੀਂ ਮਿਲਦੇ। ਜੇ ਕਿਸੇ ਕੋਲ ਕੰਮ ਹੈਗੇ ਆ ਤਾਂ ਉਹਨਾਂ ਦਾ ਘਰ ਨਹੀਂ ਚੱਲਦਾ ਕਿਉਂਕਿ ਪੈਸੇ ਘੱਟ ਮਿਲਦੇ ਆ। ਹਰ ਬੰਦੇ ਨੂੰ ਮੌਕਾ ਮਿਲਣਾ ਚਾਹੀਦਾ ਉਹਨਾਂ ਦੇ ਸੁਪਨੇ ਸਾਕਾਰ ਕਰਨ ਦਾ। ਕਿਉਂ ਨਾ ਅਸੀਂ ਇੱਕ ਵਾਰੀ ਪਤਾ ਕਰੀਏ ਜੇ ਤੁਹਾਡਾ ਵੀਜ਼ਾ ਕਿਸੇ ਕੰਟਰੀ ਦਾ ਲੱਗ ਸਕਦਾ ਆ, ਕੁਝ ਸਿੱਖ ਕੇ ਤੁਸੀਂ ਪੈਸੇ ਜ਼ਿਆਦਾ ਕਮਾ ਸਕਦੇ ਹੋ, ਆਪਣੇ ਸੁਪਨੇ ਪੂਰੇ ਕਰ ਸਕਦੇ ਹੋ, ਤਾਂ ਇੱਕ ਵਾਰੀ ਪਤਾ ਜ਼ਰੂਰ ਕਰੋ। ਮੈਂ ਇਹਨਾਂ ਦਾ ਐਡਰੈਸ ਦੇ ਰਿਹਾ। ਬਹੁਤ ਵੱਡਾ ਬ੍ਰਾਂਡ ਹੈ, ਟਰਸਟਡ ਬੰਦੇ ਆ। ਮਤਲਬ ਮੈਂ ਇਹਨਾਂ ਦੀ ਬਹੁਤ ਵੀਡੀਓ ਬਣਾ ਚੁੱਕਾ, ਬਹੁਤ ਲੋਕਾਂ ਦੀ ਮੈਂ ਇੰਟਰਵਿਊ ਆਪ ਲਈਆਂ। ਮੇਰੇ ਕੋਲ ਖੁਦ ਬੰਦੇ ਕੰਮ ਕਰਦੇ ਸੀਗੇ ਮੇਰੀ ਟੀਮ ਦੇ ਵਿੱਚ ਜਿਹੜੇ ਅੱਜ ਬਾਹਰ ਗਏ ਹੋਏ ਨੇ, ਇਹਨਾਂ ਨੇ ਵੀਜ਼ਾ ਲਵਾਇਆ ਹੋਇਆ ਉਹਨਾਂ ਦਾ ਤੇ ਉਹ ਅੱਜ ਬੜੇ ਸਕਸੈਸਫੁਲ ਨੇ। World skill organisation W S O, Jalandhar ਸ਼ਹਿਰ।